ਮੈਂ ਕੀ ਨਾਮਾ ਕਿਹੜਾ ਸਕੂਲ ਹੈ ਜੀ ਸਕੂਲ ਦਾ ਨਾਮ ਹੈ ਸਰਕਾਰੀ ਪ੍ਰਾਇਮਰੀ ਸਕੂਲ 1B ਬਲਾਕ ਹੈ ਲੁਧਿਆਣਾ 2 ਮੇਰਾ ਨਾਮ ਗੁਰਮੀਤ ਚੋਹਾਨਾ ਹੈ ਮੈਂ ਇਥੋਂ ਦੀ ਹੈਡ ਟੀਚਰ ਮੈਂ ਕੀ ਦਿੱਕਤ ਆ ਰਹੀ ਹੈ ਕਿ ਦਿੱਕਤ ਦਾ ਸਾਹਮਣਾ ਕਰਨਾ ਪਿਆ ਤੁਹਾਨੂੰ ਸਾਨੂੰ ਦੇਖੋ ਜੀ ਇੱਥੇ ਬੱਚੇ ਬਹੁਤ ਜ਼ਿਆਦਾ ਹੋ ਚੁੱਕੇ ਨੇ 550 ਤੋਂ ਉੱਤੇ ਬੱਚਾ ਜਾ ਚੁੱਕਾ ਹੈ ਔਰ ਸਕੂਲ ਕੋਲ ਨਹੀਂ ਜਗ੍ਹਾ ਨਹੀਂ ਹੈਗੀ ਕਿ ਉਹ ਸਾਰੇ ਬੱਚਿਆਂ ਨੂੰ ਕਮਰਿਆਂ 'ਚ ਬਿਠਾ ਸਕਣ ਤਿੰਨ-ਤਿੰਨ ਸੈਕਸ਼ਨ ਨੇ ਕਲਾਸਾਂ ਦੇ ਬੱਚੇ ਗਰਮੀ ਸਰਦੀ ਬਰਸਾਤ ਚ ਬਾਹਰ ਹੀ ਬੈਠਦੇ ਔਰ ਸਕੂਲ ਦੀ ਜਿਹੜੀ ਬਿਲਡਿੰਗ ਹੈ ਉਹ ਵੀ ਬਿਲਕੁਲ ਸਹੀ ਹਾਲਤ ਵਿੱਚ ਨਹੀਂ ਹੈਗੀ ਤਰੇੜਾਂ ਆ ਚੁੱਕੀਆਂ ਨੇ ਸਲਾਬ ਕਰਕੇ ਕਿਸੇ ਟਾਈਮ ਵੀ ਕੁਝ ਹੋ ਸਕਦਾ ਹੈ ਜ ਜਿਹਦੇ ਨਾਲ ਵਿਦਿਆਰਥੀ ਔਰ ਅਧਿਆਪਕਾਂ ਦਾ ਜਾਨੀ ਤੇ ਮਾਲੀ ਨੁਕਸਾਨ ਹੋ ਸਕਦਾ ਹੈ ਕੀ ਲੱਗਦਾ ਹੈ ਕਿ ਦਿਮਾਗ ਕੀ ਹੈ ਇਹ ਕਿ ਕੋਈ ਬੱਤੇ ਜਾ ਰਿਹਾ ਕੁਝ ਜਗਾ ਜਿਹੜੀ ਸਰਕਾਰ ਦੀ ਪਈ ਆ ਉਹ ਨੂੰ ਤੁਸੀਂ ਮੰਨ ਕਰ ਰਹੇ ਡਿਮਾਂਡ ਕਰ ਰਹੇ ਕਿ ਨਹੀਂ ਕਰ ਰਹੇ ਹਾਂਜੀ ਸਾਡੇ ਸਕੂਲ ਦੀ ਜਗ੍ਹਾ ਜਿਹੜੀ ਮਤਲਬ ਸਾਡੇ ਕੋਲ ਨਕਸ਼ਾ ਮਿਲਿਆ ਹੋਇਆ ਸਾਨੂੰ ਅ ਇਲੈਕਟ੍ਰਿਸਿਟੀ ਬੋਰਡ ਦੀ ਬੈਕ ਸਾਈਡ ਤੇ 10000 ਅੱਜ ਦੇ ਕਰੀਬ ਜਗ੍ਹਾ ਹੈ ਉਹ ਪ੍ਰਾਇਮਰੀ ਸਕੂਲ ਦੀ ਹੀ ਜਗ੍ਹਾ ਆ ਸਾਡੀ ਮੰਗ ਇਹ ਹੈ ਕਿ ਉੱਥੇ ਸਕੂਲ ਬਣਾਇਆ ਜਾਏ ਤਾਂ ਜੋ ਬੱਚਿਆਂ ਨੂੰ ਬੈਠਣ ਲਈ ਬਿਲਕੁਲ ਸਹੀ ਕਮਰੇ ਮਿਲ ਸਕਣ ਖੇਡਣ ਲਈ ਗਰਾਊਂਡ ਮਿਲ ਸਕੇ ਟੀਚਰਾਂ ਲਈ ਵੀ ਆਫਿਸ ਹੋਵੇ ਸਾਨੂੰ ਇੱਥੇ ਕੀ ਦਿੱਕਤ ਆ ਰਹੀ ਹੈ ਕੀ ਮਤਲਬ ਕਿ ਉਹ ਬਲੂ ਸਕਰੀਨ ਬੱਥੇ ਹੈ ਹਾਂਜੀ ਇੱਥੇ ਸਕੈਂਡਰੀ ਸਕੂਲ ਵੀ ਹੈ ਵਿੱਚ ਹੀ 12ਵੀਂ ਤੱਕ ਔਰ ਪ੍ਰਾਇਮਰੀ ਸਕੂਲ ਸਾਡਾ ਪ੍ਰੀ ਪ੍ਰਾਇਮਰੀ ਤੋਂ ਪ੍ਰਾਇਮਰੀ ਸਕੂਲ ਹੈ ਜਿਹਦੇ ਨਾਲ ਬੱਚਿਆਂ ਦੀ ਗਿਣਤੀ ਬਹੁਤ ਜ਼ਿਆਦਾ ਹੈ ਸਾਡੇ ਹਾਂਜੀ ਸਾਡੇ ਕੋਲ ਜਿਹੜਾ ਨਕਸ਼ਾ ਉਹਦੇ ਚ ਅਲੋਟ ਹੋਈ ਹੋਈ ਹੈ ਅਸੀਂ ਮੰਗ ਕਰਦੇ ਹਾਂ ਕੀ ਲੱਗਦਾ ਬਰਸਾਤੀ ਮੌਸਮਾਂ ਬੱਚੇ ਜਿਵੇਂ ਬਾਹਰ ਬੈਠੇ ਨੇ ਹਾਂਜੀ ਬਰਸਾਤਾਂ 'ਚ ਦੇਖੋ ਅਸੀਂ ਬੱਚਿਆਂ ਨੂੰ ਬਾਹਰ ਬਿਠਾਈ ਨਹੀਂ ਸਕਦੇ ਮੈਂ ਆਕੇ ਸਕੂਲ ਦੀਆਂ ਚਿੱਕਾਂ ਲਗਵਾਈਆਂ ਬੱਚੇ ਗਰਮੀ ਸਰਦੀ ਚੈਨ ਜੀ ਬੈਠਦੇ ਸੀ ਕਿ ਜਦੋਂ ਜ਼ਿਆਦਾ ਠੰਡ ਪੈਂਦੀ ਹੈ ਤਾਂ ਵੀ ਨਹੀਂ ਬੈਠ ਸਕਦੇ ਛੋਟੇ ਬੱਚੇ ਨੇ ਹਾਂਜੀ ਕਮਰੇ ਬਹੁਤ ਛੋਟੇ ਨੇ ਔਰ ਕਮਰਿਆਂ ਦੀ ਗਿਣਤੀ ਸਿਰਫ 6 ਹੈ 550 ਬੱਚਿਆਂ ਕੋਲ ਦੇਖੋ ਤੁਸੀਂ ਆਪ ਹੀ ਸਮਝ ਸਕਦੇ ਹੋ ਕਿ 550 ਬੱਚਾ 6 ਕਮਰਿਆਂ 'ਚ ਆ ਸਕਦਾ ਹੈ ਕੋਈ ਗੱਲਬਾਤ ਕੀਤੀ ਹੈ ਜੀ ਤੁਸੀਂ ਬੀਓਸ ਐਲਾਨ ਦੇ ਨਾਮ ਜਾਂ ਵੀ ਮੰਤਰੀ ਸਭਾ ਦੇ ਨਾਲ ਐਮਐਲਏ ਤੋਂ ਹਾਂਜੀ ਅਸੀਂ ਸਰਦਾਰ ਕੁਲਵੰਤ ਸਿੰਘ ਸਿੱਧੂ ਜਿਹੜੇ ਐਮਐਲਏ ਨੇ ਇਸ ਇਲਾਕੇ ਦੇ ਉਹਨਾਂ ਦੀ ਨੌਲੇਜ 'ਚ ਇਹ ਗੱਲ ਲਿਆਈ ਲਿਆਂਦੀ ਹੋਈ ਹੈ ਠੀਕ ਹੈ ਜੀ ਉਹਨਾਂ ਨੇ ਕੁਝ ਵਿਸ਼ਵਾਸ ਦਿਵਾਇਆ ਵੀ ਬਣ ਜਾਏਗਾ ਸਕੂਲ ਅਸੀਂ ਮੰਗ ਕਰਦੇ ਹਾਂ ਕਿ ਸਕੂਲ ਬਣਾਇਆ ਜਾਵੇ ਹਾਂਜੀ ਸਰ ਕੀ ਨਾਮ ਹੈ ਜੀ ਔਰ ਕੁੱਤੀ ਐਜੇ ਇਥੇ ਸਕੂਲ ਦੇ ਨਾ ਮੇਰਾ ਨਾਮ ਡਾਕਟਰ ਸੁਜੀਤ ਸਿੰਘ ਹੈ ਮੈਂ ਗਵਰਨਮੈਂਟ ਪ੍ਰਾਇਮਰੀ ਸਕੂਲ 1 ਦੀ ਦਾ ਸਕੂਲ ਮੈਨੇਜਮੈਂਟ ਮੈਂ ਇੱਥੇ ਮੈਂ ਆ ਕੀ ਦਿੱਕਤ ਆ ਰਹੀ ਹੈ ਡਾਕਟਰ ਸਾਹਿਬ ਅੱਜ ਇਕੱਠੇ ਹੋਏ ਸਾਰੇ ਟੀਚਰ ਤੇ ਕੁੱਤੀ ਇਕੱਠੇ ਹੋਏ ਬਿੱਤਾ ਇਹ ਹੀ ਨੇ ਕਿ ਬੱਚਿਆਂ ਦੀ ਗਿਣਤੀ ਦੇ ਮੁਤਾਬਕ ਕਮਰੇ ਬੜੇ ਘੱਟ ਨੇ ਕਮਰੇ ਬੜੇ ਅੰਸ਼ੀਬ ਨੇ ਜਗ੍ਹਾ ਬੜੀ ਘੱਟ ਹੈ ਕਿ ਸਾਡੀ ਇਹ ਮੰਗ ਹੈ ਜੋ ਪੈਂ ਜੀ ਨੇ ਇੱਥੇ ਦੱਸਿਆ ਗਵਰਨਮੈਂਟ ਪ੍ਰਾਇਮਰੀ ਸਕੂਲ ਲਈ 10000 ਗਾਇ ਦੀ ਜਗਾ ਸਰਕਾਰ ਵੱਲੋਂ ਲਾਟ ਦਿੱਤੀ ਗਈ ਹੈ। ਉਸ ਜਗ੍ਹਾ ਤੇ ਖੇਤwidetilde thi ਗਵਰਨਮੈਂਟ ਪ੍ਰਾਇਮਰੀ ਸਕੂਲ ਬਣ ਜਾਏਗਾ। ਇਸ ਨਾਲ ਬਹੁਤ ਸਾਰੇ ਹਲ ਹੋਣਗੇ। ਇੱਥਾ ਗਵਰਨਮੈਂਟ ਪ੍ਰਾਇਮਰੀ ਸਕੂਲ ਦੇ ਬੱਚਿਆਂ ਨੂੰ ਆ ਖੇਤ ਡਰਾਉਂਡ ਮਿਲੇਗੀ। ਉਹਨਾਂ ਨੂੰ ਚੰਗੀ ਜਗਾ ਮਿਲ ਜਾਏਗੀ। ਨਾਲੇ ਜੋ ਸੀਨੀਅਰ ਸਕੰਡਰੀ ਸਕੂਲ ਹੈ। ਉਸ ਕੋਲ ਵੀ ਜਗ੍ਹਾ ਘੱਟ ਹੈ ਤੇ ਇਹ ਜਿਹੜੀ ਜਗ੍ਹਾ ਹੈ ਗਵਰਨਮੈਂਟ ਸੀਨੀਅਰ ਸੈਕੰਡਰੀ ਸਕੂਲ ਨੂੰ ਦੇ ਦਿੱਤੀ ਜਾਵੇ ਇਹਨਾਂ ਨਾਲ ਦੋਨਾਂ ਸਕੂਲਾਂ ਦੀ ਸੱਸਿਆ ਹੱਲ ਹੋਵੇਗੀ ਤੇ ਸਾਡੀ ਇੱਕ ਉਹ ਮੰਗ ਹੈ ਅਸੀਂ ਹਮਾਇਤ ਕਰਦੇ ਹਾਂ ਸਕੂਲ ਮੈਨੇਜਮੈਂਟ ਕਮੇਟੀ ਤੇ ਇਲਾਕੇ ਵੱਲੋਂ ਇਹ ਹਮਾਇਤ ਕਰਦੇ ਹਾਂ ਕਿ ਸਰਕਾਰ ਨੂੰ ਬੇਨਤੀ ਕਰਦੇ ਹਾਂ ਕਿ ਇਹ ਜਿਹੜੀ ਗਵਰਨਮੈਂਟ ਸਕੂਲ ਦੀ ਜਗ੍ਹਾ ਪ੍ਰਾਇਮਰੀ ਸਕੂਲ ਦੀ ਜਗ੍ਹਾ ਸਕੂਲ ਨੂੰ ਛੇਤੀ ਜੁਛਤੀ ਉੱਥੇ ਲਜਾਇਆ ਜਾਵੇ ਜਿਹੜੇ ਸਕੂਲ ਤੇ ਬੈਠੇ ਆ ਉਹ ਸਭ ਨਕਸ਼ੇ ਦੇ ਵਿੱਚ ਹੈ ਨਹੀਂ ਦੂਸਰਾ ਕੋਨ ਨਕਸ਼ੇ ਦੇ ਵਿੱਚ ਪਾਸ ਹੈ ਹਾਂਜੀ ਇਹ ਹਾਂ ਇਹ ਨਕਸ਼ੇ ਵਿੱਚ ਹੈ ਨਹੀਂ ਇਹ ਕਬਜ਼ਾ ਕੀਤਾ ਗਿਆ ਸੀ ਜਦੋਂ ਅੰਮ੍ਰਿਤਕਰ ਨਗਰ ਦੇ ਲੋਕਾਂ ਨੇ ਉਹਦੇ ਇਹ ਸਕੂਲ ਬਣਾਇਆ ਸੀ ਪਹਿਲੇ ਅੰਮ੍ਰਿਤਕਰ ਨਗਰ ਨਿਵਾਸੀਆਂ ਨੇ ਬਣਾਇਆ ਸੀ ਗਵਰਨਮੈਂਟ ਪ੍ਰਾਇਮਰੀ ਸਕੂਲ ਸੀ ਬਾਅਦ ਵਿੱਚ ਇਹ ਵਿੱਚ ਮਿਡਲ ਹਾਈ ਤੇ ਸੀਨੀਅਰ ਸੈਕੰਡਰੀ ਸਕੂਲ ਬਣ ਗਿਆ ਹੁਣ ਕੀ ਲੱਗਦਾ ਜੀ ਜਿਹੜੀ ਡਿਮਾਂਡਸ ਹੈਗੀਆਂ ਟੀਚਰਸ ਵੱਲੋਂ ਉਠਾਈਆਂ ਜਾ ਰਹੀਆਂ ਨੇ ਸਰਕਾਰ ਤੱਕ ਪਹੁੰਚ ਕੀਤੀ ਜਾਵੇ ਜੀ ਹਾਂ ਟੀਚਰਾਂ ਵੱਲੋਂ ਜੋ ਡਿਮਾਂਡ ਉਠਾਈਆਂ ਨੇ ਬਿਲਕੁਲ ਜੁਸਤ ਨੇ ਅਸੀਂ ਇਲਾਕਾ ਨਿਵਾਸੀ ਸਕੂਲ ਮੈਨੇਜਮੈਂਟ ਕਮੇਟੀ ਵੱਲੋਂ ਇਸ ਗੱਲ ਦੀ ਹਮਾਇਤ ਕਰਦੇ ਹਾਂ ਕਿ ਇਹਨਾਂ ਦੀ ਮੰਗ ਜਾਇਜ਼ ਹੈ ਤੇ ਸਰਕਾਰ ਨੂੰ ਇਸ ਮੰਗ ਸੁਣਨੀ ਚਾਹੀਦੀ ਹੈ ਹਲਕਾ ਅਜੇ ਐਮਐਲਏ ਕਾਉਂਸਲ ਜਾਂ ਐਮਪੀ ਸਾਹਿਬ ਉਹ ਇਸ ਵੱਲ ਧਿਆਨ ਦੇ ਹਾਂ ਇਹ ਇਹ ਦੋ ਤਿੰਨ ਕਮਰਿਆਂ ਦੀਆਂ ਛੱਤਾਂ ਦਾ ਬਹੁਤ ਹੀ ਖਾਸਾ ਹਾਲ ਨੇ ਕਿਸੇ ਵੇਲੇ ਵੀ ਕੋਈ ਹਰ ਹੱਦ ਦਾ ਵਾਪਰ ਸਕਦੇ ਐ ਇਸ ਲਈ ਹੱਦ ਦਾ ਵਾਪਰਨ ਤੋਂ ਪਹਿਲੇ ਹੀ ਸਰਕਾਰ ਧਿਆਨ ਦੇਵੇ ਤੇ ਇਸ ਸਕੂਲ ਨੂੰ ਦੂਜੀ ਜਗ੍ਹਾ ਤੇ ਸ਼ਿਫਟ ਕਰ ਦਿੱਤਾ ਜਾਵੇ ਉਸ ਦੀ ਗ੍ਰਾਂਟ ਜੋ ਹੁਣ ਆਈ ਆ ਕਮਰਿਆਂ ਦੀ ਉਹ ਉਹ ਨਵੀਂ ਜਗ੍ਹਾ ਤੇ ਬਣਾਏ ਜਾਵੇ ਆ ਇੱਕ ਮਾੜਾ